ਫਿਲੌਰ ਦਾਣਾ ਮੰਡੀ ਵਿੱਚ ਖੁਰਾਕ ਸਪਲਾਈ ਮੰਤਰੀ ਲਾਲਚੰਦ ਕਟਾਰੂਚੱਕ ਹੁਣੀ ਪਹੁੰਚੇ ਹੋਏ ਆ, ਜਿਹੜੇ ਦੌਰਾ ਕਰ ਰਹੇ ਆ, ਗੱਲਬਾਤ ਵੀ ਕਰ ਲੈਂਦੇ ਆ। ਸਰ, ਅੱਜ ਫਿਲੌਰ ਦਾਣਾ ਮੰਡੀ ਦੇ ਵਿੱਚ ਪਹੁੰਚੇ ਆ, ਸੀਜ਼ਨ ਜਿਹੜੀ ਆ ਰਹੀ ਹੈ ਜੀ, ਕਿਹੋ ਜਿਹਾ ਕਿਸਾਨਾਂ ਦਾ?
ਬਿਲਕੁਲ, ਸੀਜ਼ਨ ਬਹੁਤ ਵਧੀਆ, ਡੇ ਬਾਈ ਡੇ ਸੀਜ਼ਨ ਪੀਕ ਤੇ ਜਾ ਰਿਹਾ ਔਰ ਅੱਜ ਮੈਂ ਫਿਲੌਰ ਮੰਡੀ 'ਚ ਆਇਆ ਔਰ ਇੱਥੇ ਬੜੇ ਸ਼ਾਨਦਾਰ ਪ੍ਰਬੰਧ ਨੇ। ਮੇਰੇ ਨਾਲ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਐਸਡੀਐਮ ਫਿਲੌਰ, ਸੋ ਤਮਾਮ ਸਾਡੇ ਅਧਿਕਾਰੀ ਸਾਹਿਬਾਨਾਂ ਦੀ ਅਗਵਾਈ 'ਚ ਲਗਾਤਾਰ ਇਹ ਵੀ ਇੱਥੇ ਕੰਮ ਕਰ ਰਹੇ ਆ। ਸੋ ਮੈਂ ਵੀ ਅੱਜ ਇੱਥੇ ਆਇਆ ਔਰ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ ਕਿਸਾਨ ਖੁਸ਼ ਹੋ ਕੇ ਜਾ ਰਿਹਾ ਔਰ 37 ਲੱਖ ਐਮਟੀ ਪੰਜਾਬ ਦੀ ਮੰਡੀਆਂ 'ਚ ਆਇਆ, 33.5 ਲੱਖ ਅਸੀਂ ਖਰੀਦ ਲਿਆ। ਸੋ ਉਹਦਾ ਬਣਦਾ ਪੈਸਾ ਜਿਹੜਾ ਕਿਸਾਨ ਦੇ ਖਾਤੇ 'ਚ 3216 ਕਰੋੜ ਰੁਪਈਆ, ਉਹ ਵੀ ਪਾ ਦਿੱਤਾ ਗਿਆ। ਸੋ ਬੰਪਰ ਫਸਲ ਇਸ ਵਾਰ ਆ ਰਹੀ ਹੈ ਪੰਜਾਬ ਦੀ ਮੰਡੀਆਂ ਦੇ ਅੰਦਰ, ਦਾਣਾ ਬਹੁਤ ਸੋਹਣਾ ਔਰ ਇਹਦਾ ਪੰਜਾਬ ਦੇ ਕਿਸਾਨ ਨੂੰ ਵੀ ਆਰਥਿਕ ਲਾਭ ਹੈਗਾ। ਸੋ ਪੰਜਾਬ ਨੂੰ ਜਿਹੜਾ ਕੇਂਦਰੀ ਪੂਲ ਦਾ ਟਾਰਗੇਟ ਮਿਲਿਆ 124 ਲੱਖ ਐਮਟੀ ਦਾ, ਅਸੀਂ ਸਹਿਜੇ ਉਹ ਵੀ ਪੂਰਾ ਕਰਾਂਗੇ। ਸੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਬਾਰਦਾਨਾ ਸਾਡੇ ਕੋਲ ਹੈ, ਸੀਸੀਐਲ ਸਾਡੇ ਕੋਲ ਹੈ ਤੇ ਉਹ ਸਾਰੇ ਪ੍ਰਬੰਧ ਕੀਤੇ ਆ। ਕਿਸਾਨ ਚੜ੍ਹਦੀ ਕਲਾ ਚ ਆਉਣ, ਅਸੀਂ ਕੱਲਾ ਕੱਲਾ ਦਾਣਾ ਉਹਨਾਂ ਦਾ ਐਮਐਸਪੀ ਤੇ ਚੱਕ ਕੇ 24 ਘੰਟੇ ਦੇ ਵਿੱਚ ਪੇਮੈਂਟ ਜਿਹੜੀ ਉਹਨਾਂ ਦੇ ਖਾਤੇ 'ਚ ਪਾਵਾਂਗੇ।
ਸਰ, ਥੋੜ੍ਹਾ ਮੌਸਮ ਦੀ ਮਾਰ ਪਈ ਹੈਗੀ, ਉਹਨੂੰ ਲੈ ਕੇ ਵੀ ਥੋੜ੍ਹਾ ਫਸਲ ਖਰਾਬ ਹੋਈ ਹੈ ਜਾਂ ਮੰਡੀਆਂ ਦੇ ਵਿੱਚ ਤਰਪਾਲਾਂ ਨੂੰ ਲੈ ਕੇ ਥੋੜ੍ਹਾ ਕਿਸਾਨਾਂ ਨੇ ਇਤਰਾਜ਼ ਜਤਾਇਆ ਕਿ ਕੋਈ ਪ੍ਰਬੰਧ ਨਹੀਂ ਸੀ।
ਨਹੀਂ, ਦੇਖੋ, ਜਿੱਥੋਂ ਤੱਕ ਤਾਂ ਮੌਸਮ ਦਾ ਸਵਾਲ ਹੈ, ਕੁਦਰਤ ਦੇ ਆਪਣੇ ਰੰਗ ਨੇ ਯਾਰ, ਕੁਦਰਤ ਨੇ ਪਤਾ ਨਹੀਂ ਕਦੋਂ ਬੰਦੇ ਨੂੰ ਕਿਹੜੇ ਰੰਗ 'ਚ ਰੰਗ ਦੇਣਾ। ਕੁਦਰਤ ਕੋਲ ਅਸੀਮ ਤਾਕਤ ਹੈ। ਸੋ ਅਸੀਂ ਆਲਮੋਸਟ ਪ੍ਰਬੰਧ ਕੀਤੇ ਆ, ਤਰਪਾਲਾਂ ਦਾ ਕੀਤਾ, ਕਰੇਟਾਂ ਦਾ ਕੀਤਾ। ਸੋ ਬਾਕੀ ਮਾੜੇ ਮੋਟੇ ਇਨਸੀਡੈਂਟ, ਬੜਾ ਵੱਡਾ ਇਹ ਐਕਸਰਸਾਈਜ਼ ਹੁੰਦੀ ਆ ਪੈਡੀ ਔਰ ਵੀਟ ਦੀ ਪ੍ਰੋਕਿਉਰਮੈਂਟ ਦੀ, ਕੁਝ ਨਾ ਕੁਝ ਥੋੜਾ ਬਹੁਤਾ ਇਹ 'ਚ ਵਾਪਰਦਾ ਰਹਿੰਦਾ, ਲੇਕਿਨ ਅਸੀਂ ਮਤਲਬ ਸਾਰੇ ਪ੍ਰਬੰਧ ਕੀਤੇ ਆ ਔਰ ਵਧੀਆ ਸੀਜ਼ਨ ਆਪਾਂ ਚਲਾਵਾਂਗੇ।
ਸਰ, ਕਈ ਫਸਲਾਂ ਨੂੰ ਜਿਵੇਂ ਅੱਗ ਲੱਗੀ ਹੈਗੀ ਹੈ, ਉਹਦੇ ਲਈ ਮੁਆਵਜ਼ੇ ਦੀ ਮੰਗ ਵੀ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ, ਉਹਦੇ ਲਈ ਸਰਕਾਰ ਵੱਲੋਂ?
ਬਿਲਕੁਲ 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 ਬਿਲਕੁਲ, ਮਾਨਯੋਗ ਮੁੱਖ ਮੰਤਰੀ ਜੀ ਨੇ ਚਾਹੇ ਉਹ ਗੜਿਆਂ ਦਾ ਕਿਤੇ ਪ੍ਰਕੋਪ ਹੋਇਆ, ਚਾਹੇ ਮਤਲਬ ਕਿਸੇ ਸ਼ਾਰਟ ਦੇ ਕਾਰਨ ਕਣਕਾਂ ਦੀ ਖੇਤਾਂ ਸੜੀਆਂ ਨੇ, ਉਹਦੇ ਲਈ ਬਕਾਇਦਾ ਸਪੈਸ਼ਲ ਸਰਕਾਰ ਨੇ ਹੁਕਮ ਕੀਤਾ, ਉਹਦੀ ਅਸੈਸਮੈਂਟ ਲਵਾ ਕੇ ਕਿਸਾਨ ਦੀ ਇਕੱਲੇ ਇਕੱਲੇ ਪੈਸੇ ਦੀ ਭਰਪਾਈ ਕਰਾਂਗੇ ਅਸੀਂ।
ਸਰ, ਇੱਕ ਚੈਟ ਵਾਇਰਲ ਹੋਈ ਹੈ, ਉਹਨੂੰ ਵੀ ਲੈ ਕੇ ਕਾਫੀ ਹਾਈਲਾਈਟ ਹੋਇਆ ਹੈਗਾ, ਚਾਹੇ ਰਵਨੀਤ ਬਿੱਟੂ ਉਹਨਾਂ ਨੇ ਵੀ ਉਹਦੇ ਸਟੇਟਮੈਂਟ ਦਿੱਤੀ ਹੈਗੀ ਹੈ, ਬਿਕਰਮ ਮਜੀਠੀਆ ਨੇ ਵੀ ਜਿਹੜੀ ਸਟੇਟਮੈਂਟ ਦਿੱਤੀ।
ਬੜੀ ਕਲੀਅਰ ਗੱਲ ਹੈ ਜੀ ਕਿ ਸਾਡੇ ਗੁਰੂਆਂ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਹੈ, ਜਿਸ ਧਰਤੀ ਤੇ ਚੱਪਾ ਚੱਪਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਨਵਤਾ ਦਾ ਸੰਦੇਸ਼ ਆਪਾਂ ਦਿੱਤਾ ਜਾਂਦਾ, ਮਾਨਸ ਕੀ ਜਾਤ ਸਭੇ ਇੱਕੋ ਪਹਿਚਾਣ ਦਾ ਪੈਗਾਮ ਦੁਹਰਾਇਆ ਜਾਂਦਾ। ਇਸ ਧਰਤੀ ਨੂੰ ਕਿਸੇ ਨੂੰ ਵੀ ਅੱਗ 'ਚ ਝੋਕਣ ਦੀ ਜਾਂ ਇਸ ਧਰਤੀ ਨੂੰ ਇੱਥੋਂ ਦੇ ਭਾਈਚਾਰੇ ਨੂੰ ਤੋੜਨ ਦੀ ਆਗਿਆ ਨਹੀਂ ਦਿੱਤੀ ਜਾਊਗੀ। ਜੇ ਕੋਈ ਵਾਇਲੇਸ਼ਨ ਕਰੂਗਾ, ਡਟ ਕੇ ਮਾਨ ਸਾਹਿਬ ਪਹਿਲੋਂ ਵੀ ਕਾਰਵਾਈ ਕਰ ਰਹੇ ਆ, ਅਗਾਂਹ ਵੀ ਕਰਨਗੇ। ਪੰਜਾਬ ਪੰਜਾਬੀਆਂ ਦਾ, ਪੰਜਾਬ ਦੇ ਗੁਰੂਆਂ ਦਾ, ਸ਼ਹੀਦਾਂ ਦਾ, ਇਹਨੂੰ ਕਿਸੇ ਵੀ ਤਰ੍ਹਾਂ ਕਿਸੇ ਨੂੰ ਕੈਪਚਰ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ।
ਧੰਨਵਾਦ ਜੀ। ਇਹ ਸਨ ਮੰਤਰੀ ਲਾਲ ਚੰਦ ਕਟਾਰੂਚੱਕ ਜੀ, ਜਿਹੜੇ ਅੱਜ ਦਾਣਾ ਮੰਡੀ ਫਿਲੌਰ ਦੇ ਵਿੱਚ ਜਿਹੜੇ ਪਹੁੰਚੇ ਹੋਏ ਆ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਜੇਕਰ ਕੋਈ ਵੀ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਨਾਲ ਸਖਤ ਕਾਰਵਾਈ ਕੀਤੀ ਜਾਊਗੀ। ਹਨੀ ਦੇ ਨਾਲ ਮਨੀਸ਼ ਬਾਵਾ, jagbani, ਫਿਲੌਰ।